ਕੀ ਹਾਲ ਹੈ ਬ੍ਰਦਰ, ਠੀਕ ਹੋ?
ਹਾਂਜੀ ਹਾਂਜੀ ਵਧੀਆ।
ਤੇ ਕੀ ਨਾਮ ਤੁਹਾਡਾ?
ਮੇਰਾ ਨਾਮ ਮਨਕਰਨ।
ਠੀਕ ਹੈ ਜੀ।
ਹਾਂਜੀ।
ਤੇ ਕਿਹੜੇ ਸਕੂਲ ਪੜ੍ਹਦੇ? ਇਕੱਠੇ ਸਾਰੇ ਇੱਕੋ ਸਕੂਲ 'ਚ?
ਹਾਂਜੀ, ਇਹ ਸਾਰੇ ਇਕੱਠੇ ਆਰ ਕੇ ਐਸ ਚ ਪੜ੍ਹਦੇ ਆ।
ਠੀਕ ਹੈ ਜੀ, ਆਰ ਕੇ ਐਸ, okay, good. ਕਿਹੜੀ ਕਿਹੜੀ ਕਲਾਸ 'ਚ ਤੁਸੀਂ?
ਮੈਂ ਪਲੱਸ ਟੂ ਚ ਆ, ਬਾਕੀ ਕਈ ਪਲੱਸ ਵਨ ਵਾਲੇ ਆ, ਟੈਂਥ ਵਾਲੇ ਵੀ ਆ ਸਾਰੇ।
ਠੀਕ ਹੈ ਜੀ। ਕੀ ਕੰਮ ਕਰਨਾ ਚਾਹੁੰਦੇ ਅੱਗੇ ਤੁਸੀਂ ਲਾਈਫ 'ਚ?
ਮੈਂ ਜੇ ਰੱਬ ਨੇ ਚਾਹਿਆ ਤਾਂ ਬਹੁਤ ਵੱਡੇ ਬੰਦੇ ਬਣਾਂਗੇ।
ਹਾਂਜੀ, ਠੀਕ ਹੈ ਜੀ। ਕਿੱਡੇ ਕੁ ਵੱਡੇ?
ਮਤਲਬ ਕੀ ਅੱਠ ਸੌ ਨੌ ਸੌ ਕਰੋੜ ਮੈਂ ਘੰਟੇ ਦਾ ਕਮਾਵਾਂ ਬਿਨਾਂ ਤੇਲ ਬੱਲੀ ਦੇ ਕੰਮ ਤੋਂ।
ਆ ਵੈਰੀ ਗੁੱਡ। ਨਹੀਂ, ਸਹੀ ਹੈ, ਸਹੀ ਹੈ। ਤੁਹਾਡਾ ਫੇਵਰਟ ਸਿੰਗਰ ਕਿਹੜਾ ਵਾ ਪੰਜਾਬੀ?
ਮੇਰਾ ਫਿਰ ਬੜੇ ਆ ਯਾਰ। ਮੇਰਾ ਅਮ, ਕਰਨ ਔਜਲਾ।
ਇੱਕ ਦੱਸ ਦਿਓ ਕੋਈ ਘੈਂਟ। ਕਰਨ ਔਜਲਾ, ਓਕੇ, ਠੀਕ ਹੈ ਬ੍ਰਦਰ, ਕਰ ਲਈ ਅੱਗੇ ਗੱਲ।
ਹਾਂ ਹਾਂ ਹਾਂ।
ਕੀ ਹਾਲ ਹੈ ਬਾਈ ਜਾਨ?
ਬਹੁਤ ਵਧੀਆ ਵੀਰੇ।
ਹੈਪੀ ਬਰਥਡੇ ਵੀਰੇ ਤੁਹਾਨੂੰ ਸਭ ਤੋਂ ਪਹਿਲਾਂ।
Thank thank you ਵੀਰੇ।
ਤੇ ਕੀ ਕੰਮ ਕਰਦੇ ਤੁਸੀਂ?
ਪੜ੍ਹ ਹੀ ਰਹੇ ਹਲੇ ਤਾਂ, ਹਲੇ ਪੜ੍ਹ।
ਓਕੇ, ਕੀ ਕਰਨਾ ਚਾਹੁੰਦੇ ਅੱਗੇ ਲਾਈਫ 'ਚ?
ਮੈਂ ਸੀਏ ਕਲੀਅਰ ਕਰਨਾ ਚਾਹੁੰਦਾ।
C A clear, okay, good, very good ਵੀਰੇ।
C A clear. ਹਾਂਜੀ ਹਾਂਜੀ।
ਤੁਹਾਡਾ ਫੇਵਰਟ ਸਿੰਗਰ ਕਿਹੜਾ ਵਾ?
ਮੇਰਾ ਕਰਨ ਔਜਲਾ ਜੀ।
ਕਰਨ ਔਜਲਾ, ਠੀਕ ਹੈ ਜੀ।
ਹਾਂਜੀ।
ਤੇ ਜੇ ਤੁਸੀਂ ਕਰਨ ਔਜਲੇ ਮਿਲੇ ਤਾਂ ਕੀ ਕਹਿਣਾ ਚਾਹੋਗੇ ਉਹਨੂੰ?
ਫੋਟੋ ਖਿਚਾਵਾਂਗੇ ਬਸ।
ਬਸ ਉਹ ਐ ਕਹਿੰਦੇ।
ਬਸ।
ਪਹਿਲਾਂ ਤਾਂ ਪੈਗ ਹੀ ਲਿਆ।
ਠੀਕ, ਤੁਹਾਡਾ ਨਾਂ ਕੀ ਹੈ ਵੀਰੇ?
ਗੁਰਕੀਰਤ ਬਈ।
ਤੇ ਤੁਸੀਂ ਕੀ ਕਰਨਾ ਚਾਹੁੰਦੇ ਲਾਈਫ 'ਚ?
ਮੈਂ ਬਾਹਰ ਹੀ ਹਾਂ।
ਬਾਹਰ ਜਾਣਾ? ਕਿਹੜੀ ਸਿਟੀ, ਕਿਹੜੀ ਕੰਟਰੀ?
ਕੈਨੇਡਾ।
ਕੈਨੇਡਾ, ਠੀਕ ਹੈ ਬਾਈ। ਤੁਹਾਡਾ ਫੇਵਰਟ ਸਿੰਗਰ ਕਿਹੜਾ ਵਾ?
ਕਰਨ ਲਈ।
ਕਰਨ ਔਜਲਾ ਹੀ ਹੈ, ਠੀਕ ਹੈ ਬ੍ਰਦਰ। ਤੁਹਾਡਾ ਬਾਈ ਜੀ ਫੇਵਰਟ ਸਿੰਗਰ ਕਿਹੜਾ ਤੁਹਾਡਾ?
ਸਿੱਧੂ ਮੂਸੇਵਾਲਾ ਬਈ।
ਹਾਂ, ਵੈਰੀ ਗੁੱਡ, ਠੀਕ ਹੈ। ਕਿ ਤੇ ਮੈਂ ਜ਼ਿਆਦਾ ਲਾਇਆ ਹਿਸਾਬ ਨਾ, ਜ਼ਿਆਦਾ ਅਰਜੁਨ ਢਿੱਲੋਂ ਜਾਂ ਕਰਨ ਔਜਲਾ ਤੇ ਜਾਂ ਸਿੱਧੂ ਮੂਸੇਵਾਲਾ, ਤਿੰਨਾਂ 'ਚ ਕੰਪੀਟੀਸ਼ਨ ਹੁੰਦਾ ਜ਼ਿਆਦਾ ਹੈ ਕਿ ਨਹੀਂ?
ਹਾਂਜੀ
ਤੁਸੀਂ ਕੀ ਕਰਨਾ ਚਾਹੁੰਦੇ ਲਾਈਫ 'ਚ?
ਮੈਂ ਵੀਰੇ ਬਾਹਰ ਜਾਣਾ ਚਾਹੁੰਦਾ।
ਠੀਕ ਆ। ਤੇ ਇੱਥੇ ਤੁਹਾਨੂੰ ਨਹੀਂ ਸੈੱਟ ਕਰਨਾ ਇੱਥੇ ਕੋਈ?
ਨਹੀਂ ਨਹੀਂ, ਬਾਹਰ ਬਿਜ਼ਨਸ ਸੈੱਟ ਕਰਾਂਗੇ।
ਬਾਹਰ ਹੀ ਕਰਨਾ ਜਾ ਕੇ, ਠੀਕ ਆ।
ਹਾਂਜੀ।
ਨਹੀਂ, ਆਪਦੇ ਦੇਸ਼ ਦੀ ਤਰੱਕੀ ਨਹੀਂ ਕਰਨੀ ਕੀ?
ਉਹ ਵੀ ਕਰਾਂਗੇ, ਪਹਿਲਾਂ ਬਾਹਰ ਬਾਹਰ ਦੀ ਤਾਂ ਕਰ ਲਈਏ।
ਪਹਿਲਾਂ ਆਪਦੀ ਕਰ ਲਗੇ, ਪਹਿਲਾਂ ਆਪਦੀ ਤਰੱਕੀ ਕਰਨ ਲੱਗੇ। ਕੀ ਹਾਲ ਹੈ ਬ੍ਰਦਰ?
ਵਧੀਆ ਬ੍ਰਦਰ, ਤੁਸੀਂ ਦੱਸੋ?
ਆਹ ਬਾਈ ਦੀ ਪਰਸਨੈਲਿਟੀ ਚੈੱਕ ਕਰੋ ਪਹਿਲਾਂ ਮਾੜੀ ਜੀ, ਘੈਂਟ ਲੱਗੇ ਤਾਂ ਬਰਥਡੇ ਬੋਏ ਤੇ ਲੱਗੀ ਜਾਂਦਾ ਅੱਜ, ਸੋਹਣਾ ਲੱਗਦਾ ਤੂੰ।
ਧੰਨਵਾਦ ਬਾਈ।
ਕਿੱਥੋਂ ਮੇਰੇ ਲੀੜੇ ਲੂੜੇ ਖਰੀਦੇ ਹਰੇ ਇਹ?
ਏ ਡੀ ਸੀ ਕਲੈਕਸ਼ਨ।
ਤੇ ਮੋਗੀ ਤੇ ਬਾਬਾ ਜੀ ਮਤਲਬ ਟੌਰ ਜੀ ਰੱਖਦਾ ਹੀ ਕਿ ਅੱਜ ਹੀ ਕੱਢੀ ਬਾਬਾ ਜੀ ਆਈ ਰਹਿਣਾ ਬਣ ਠਣ ਕੇ ਕਰਨ ਔਜਲਾ ਬਣ ਕੇ।
ਹਾਂਜੀ ਹਾਂਜੀ। ਨਹੀਂ ਨਹੀਂ, ਆਈ। ਹਾਂਜੀ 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 ਹਾਂਜੀ।
ਹਾਂ, ਠੀਕ ਹੈ, ਓਕੇ। ਤੁਹਾਡਾ ਫੇਵਰਟ ਸਿੰਗਰ ਕਿਹੜਾ?
ਕਰਨ ਔਜਲਾ।
ਕਰਨ ਔਜਲਾ, ਠੀਕ ਹੈ।
ਹਾਂਜੀ ਹਾਂਜੀ।
ਤੁਸੀਂ ਕੀ ਕਰਨਾ ਲਾਈਫ ਚ ਅੱਗੇ?
ਮੈਂ ਬਾਹਰ ਹੀ ਜਾਣਾ।
ਬਾਹਰ ਜਾਣਾ। ਤੁਸੀਂ ਬ੍ਰਦਰ?
ਮੈਂ ਵਧੀਆ।
ਨਹੀਂ ਨਹੀਂ, ਬਾ- ਕਿੱਥੇ ਜਾਣਾ?
ਬਾਹਰ।
ਬਾਹਰ ਹੀ ਜਾਣਾ।
ਬਾਹਰ ਹੀ।
ਕੰਮ ਕੁਮ ਨਹੀਂ ਕਰਨਾ ਕੋਈ ਇੱਥੇ?
ਨਹੀਂ, ਇੱਥੇ ਨਹੀਂ ਆਵੇ, ਤਰੱਕੀ ਨਹੀਂ ਇੰਨੀ ਇੱਥੇ।
ਅੱਛਾ, ਕੀ ਨਾਮ ਤੁਹਾਡਾ?
ਤੇਜਵਿੰਦਰ।
ਤੁਹਾਡਾ ਨਾਮ ਕੀ ਵੀਰੇ?
ਵਰੁਣ।
ਵਰੂ। ਤੁਹਾਡਾ ਨਾਮ ਕੀ ਸੀ?
ਸਮਰਪ੍ਰੀਤ ਸਿੰਘ ਵੀਰੇ।
ਸਮਰਪ੍ਰੀਤ, ਓਕੇ ਬ੍ਰਦਰ। ਤੇ ਤੁਹਾਡਾ ਫੇਵਰਟ ਸਿੰਗਰ ਕਿਹੜਾ?
ਔਜਲਾ।
ਔਜਲਾ, ਵੈਰੀ ਗੁੱਡ। ਪੰਜ ਛੇ ਹੋ ਗਿਆ ਉਹਦੇ ਨਾਲ ਮੈਨੂੰ ਲੱਗਦਾ ਹੈ ਨਾ ਬ੍ਰਦਰ। ਕੈਮਰਾਮੈਨ ਖਾਮੇਰਮੈਨ ਇਧਰ ਆਇਆ ਜਲਦੀ। ਕੀ ਹਾਲ ਹੈ ਬਾਈ ਜਾਨ?
ਵਧੀਆ ਵਧੀਆ, ਤੁਸੀਂ ਦੱਸੋ?
ਕੀ ਨਾਮ ਤੁਹਾਡਾ ਬ੍ਰਦਰ?
ਵਿਸ਼ਾਲ।
ਤੇ ਤੁਹਾਡਾ ਫੇਵਰਟ ਸਿੰਗਰ ਕਿਹੜਾ ਵਾ?
ਔਜਲਾ।
ਔਜਲਾ ਹੀ? ਠੀਕ ਹੈ। ਤੇ ਕੀ ਕੰਮ ਕਰਨਾ ਚਾਹੁੰਦੇ ਤੁਸੀਂ ਅੱਗੇ ਲਾਈਫ 'ਚ?
ਅੱਗੇ ਜਾ ਕੇ ਬਿਜ਼ਨਸ ਆਪਦਾ, ਦੁਕਾਨ ਵਗੈਰਾ ਹੈਗੀ ਆਪਣੀ।
ਅਹ ਜਿਵੇਂ ਕਿ? ਅੱਛਾ, ਕਾਹਦੀ ਆ?
ਮੋਬਾਇਲ ਮੋਬਾਇਲ ਦੀ।
ਮੋਬਾਈਲ ਦੀ ਪ੍ਰਮੋਸ਼ਨ ਕਰ ਦਿਓ ਫਿਰ ਦੁਕਾਨ ਦੀ ਆਪਦੇ ਮੋਬਾਈਲ ਦੀ।
ਨਹੀਂ, ਲੋੜ ਹੀ ਨਹੀਂ ਹੈ। ਮੋਬਾਇਲ ਰਿਪੇਅਰ ਦੀ ਆ, Gulati and company, Majestic road ਤੇ।
ਅੱਛਾ, ਉਹ ਚੱਲੀ ਜਾਂਦਾ ਕੰਮ ਬਹੁਤ ਹੈ, ਲੋੜ ਹੀ ਨਹੀਂ ਹੈ।
ਆਈ ਬਾਬੇ ਦੀ
ਬਾਬੇ ਦੀ ਕਿਰਪਾ ਹੀ ਹੈ, ਆਹੀ ਬਾਬੇ ਦੀ ਕਿਰਪਾ ਕਹਿੰਦਾ। ਤੁਹਾਡੇ ਨਾਲ ਕੀ ਵੀਰੇ? ਸ਼ਿਵਮ। ਤੁਹਾਡੇ ਨਾਲ ਕੀ ਸੀ?
ਵਿਸ਼ਾਲ।
ਵਿਸ਼ਾਲ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਗੇ ਲਾਈਫ 'ਚ?
ਦੇਖਦੇ ਆ ਇਹਦਾ ਇਹਦਾ ਪਹਿਲੇ ਹੀ ਘੁੰਮੀ ਜਾਂਦੇ।
ਅੱਛਾ, ਮੇਰੇ ਕੋਲ ਕਨਫਿਊਜ਼ ਹੀ ਹੈ ਬਾਈ, ਮੈਂ ਵੀ ਬਹੁਤ ਟਾਈਮ ਕਨਫਿਊਜ਼ ਰਿਹਾ ਯਾਰ, ਮੈਂ ਹੁਣ ਵੀ ਕਨਫਿਊਜ਼ ਹੀ ਹਾਂ। ਤੇ ਤੁਹਾਡਾ ਕੀ ਗੋਲ ਆ ਲਾਈਫ 'ਚ ਅੱਗੇ? ਮਾੜਾ ਮੋਟਾ ਕੁਛ ਸੋਚਿਆ ਹੋਵੇ?
ਸੋਚਿਆ ਦਾ ਦੇਖੋ, ਇਹਦਾ ਸੋਚਦਾ ਤਾਂ ਪਿਆ ਪਰ ਹੋਣਾ ਨਹੀਂ।
ਦੇਖੋ ਹਜੇ ਕੀ ਸੋਚਿਆ ਵਾ? ਨਹੀਂ ਯਾਰ, ਜੋ ਸੋਚ ਕੇ ਰੱਖਦਾ ਬੰਦਾ ਇੱਕ ਦਿਨ ਹੁੰਦਾ ਹੀ ਹੈ ਕਿ ਨਹੀਂ?
ਆਪਣਾ ਵੀ ਬਾਹਰ ਹੀ ਆ।
ਬਾਹਰ ਜਾਣਾ, ਠੀਕ ਆ ਬੰਦਾ। ਕੀ ਹਾਲ ਹੈ ਬਾਈ ਜੀ?
ਵਧੀਆ ਵੀਰੇ, ਤੁਸੀਂ ਦੱਸੋ?
ਕਿਹੜਾ ਤੁਹਾਡਾ ਤੇ ਤੁਹਾਡਾ ਕੀ ਗੋਲ ਆ ਅੱਗੇ?
ਮੇਰਾ ਨਾਮ ਯਸ਼ ਵੀਰੇ। ਆਪਣਾ ਵੀਰੇ ਸੀ ਏ ਸੀ ਏ ਟਰਾਈ ਕਰਨੀ।
ਸੀਏ। ਉਹ ਸੀਏ ਹੁੰਦਾ ਕੀ ਹੈ, ਮੈਨੂੰ ਦੱਸੋ ਮੇਰਾ ਪਲੀਜ਼ ਯਾਰ।
ਸੀ ਏ ਵੀਰੇ, ਚਾਰਟਰਡ ਅਕਾਊਂਟੈਂਟ।
ਚਾਰਟਰਡ ਅਕਾਊਂਟੈਂਟ, ਇਹਦੇ ਲਈ ਸ਼ੁਰੂਆਤ ਬੰਦਾ ਕੀ ਕਰਦਾ ਸਟੱਡੀ?
ਇਹਦੇ ਲਈ ਅਕਾਊਂਟਸ ਦੀ ਸਟੱਡੀ ਹੁੰਦੀ ਮੇਨ ਬੇਸਿਕਲੀ।
ਅੱਛਾ ਜੀ, ਹਜੇ ਪਲੱਸ ਟੂ ਚ ਹੈ ਤੇ ਅਕਾਊਂਟ ਰੱਖਿਆ ਵਗੈਰਾ ਇਹੀ ਹੋਊਗੇ ਨਾ?
ਹਾਂਜੀ। ਨਹੀਂ, ਪਲੱਸ ਵਨ ਦਾ ਵੀਰੇ। ਕਮਰਸ ਵਗੈਰਾ ਰੱਖੀ ਮੈਂ।
ਠੀਕ ਹੈ ਜੀ। ਤੇ ਜੇ ਮੰਨ ਕੇ ਚੱਲੋ ਰੱਬ ਕਰੇ ਤੁਸੀਂ ਜੋ ਤੁਹਾਨੂੰ ਚਾਹੁੰਦੇ ਹੋ ਜੇ, ਜੇ ਤੁਸੀਂ ਨਾ ਮਤਲਬ ਤੁਸੀਂ ਚਾਰਟਰਡ ਅਕਾਊਂਟੈਂਟ ਨਾ ਬਣੇ ਤੇ ਹੋਰ ਤੁਹਾਡੇ ਦੂਸਰਾ ਕੀ ਹੈਗਾ ਪਲਾਨ?
ਹਾਂਜੀ। ਨਹੀਂ, ਬਣ ਜਾਂਗੇ।
ਬਣ ਜਾ ਗਿਆ, ਵੈਰੀ ਗੁੱਡ। ਪਹਿਲੇ ਤੇ ਬੰਦਾ ਡਟਿਆ ਹੋਇਆ। ਹਾਂ, ਮੋਟੀਵੇਸ਼ਨ। ਫੇਵਰਟ ਸਿੰਗਰ ਕਿਹੜਾ ਤੁਹਾਡਾ?
ਆਪਣਾ ਔਜਲਾ।
ਹੈਂ, ਤੇ ਤੁਹਾਡੇ ਵੀ ਲੁੱਕ ਵਧੀਆ, ਸ਼ਾਹ ਝੱਗੀ ਸੋਹਣੀ ਪਾਈ ਤੁਹਾਡੇ।
Thank you ਵੀਰੇ।
ਯਾਰ ਮੈਂ ਵੀ ਜਾਣਾ ਕਿਤੇ, ਮੈਂ ਦੇ ਦੇਗਾ ਇੱਕ ਦਿਨ ਲਈ।
ਲੈ ਜਿਓ ਵੀਰੇ।
ਬਾਕੀ ਕਿੰਨੇ ਗਈ ਇਹ?
ਵੀਰੇ ਅੱਠ ਨੌ ਸੌ ਰੁਪਏ ਦੀ।
ਤੁਹਾਡੇ ਜੋ ਬੂਟ ਬਾਟ ਕੱਪੜੇ ਕੁੱਪੜੇ ਪਾਇਆ ਸਾਰੇ ਕਿੰਨੇ ਕੁ ਦੇ ਹੋਣਗੇ?
ਹਾਂਜੀ। ਅੰਦਾਜ਼ਾ ਨਹੀਂ ਕੋਈ ਵੀਰੇ।
ਮਾੜਾ ਮੋਟਾ ਉਹ ਤੁੱਕਾ ਸੁੱਕਾ ਤਿੰਨ ਸੌ ਦੇ ਬੂਟ ਮੰਨ ਕੇ ਚੱਲ ਲੈਣਾ ਹੈ,
ਲਾ ਲਓ ਪੰਦਰਾਂ ਸੌ ਦੇ ਲਾ ਲਓ ਵੀਰੇ।
ਪੰਦਰਾਂ ਹਜ਼ਾਰ ਅੱਠ ਸੌ ਦੇ ਤਕਰੀਬ ਝੱਗੀ ਆ, ਪੰਜ ਸੌ ਦੀ ਪੈਂਟ ਹੋ ਗਈ।
ਨਹੀਂ ਵੀਰੇ, ਆਪਾਂ ਸਸਤੇ ਬੰਦੇ ਹੀ ਆ।
ਨਹੀਂ ਨਹੀਂ ਸਹੀ ਹੈ ਯਾਰ, ਹੌਲੀ ਹੌਲੀ ਬੰਦਾ ਸੈੱਟ ਹੁੰਦਾ ਨਾ। ਕੀ ਹਾਲ ਹੈ ਬ੍ਰਦਰ?
ਵਧੀਆ ਵੀਰੇ।
ਤੁਹਾਡਾ ਹੀ ਕੰਮ ਆ
ਆਪਾਂ ਸਟੱਡੀ ਕਰਦੇ,
ਸਟੱਡੀ? ਕੀ ਕਹਿਣਾ ਚਾਹੁੰਦੇ ਅੱਗੇ ਗੋਲ?
ਅੱਗੇ ਆਪਾਂ ਬਾਹਰ ਹੀ ਜਾਣੇ।
ਬਾਹਰ ਜਾਣਾ
ਹਾਂਜੀ।
ਬਾਈ ਯਾਰ, ਥੱਲੇ ਹੁੱਡੀ ਪਈ ਉੱਤੇ ਕੋਟ ਪਾ ਲਿਆ।
ਫਸ ਕੇ ਓਏ ਬਾਹਰ ਗਏ ਸੀ ਅਸੀਂ ਫਰੀਦਕੋਟ, ਫਰੀਦਕੋਟ ਗਏ ਸੀ।
ਹੈਂ, ਕੈਨੇਡਾ? ਅੱਛਾ, ਬਰਫ਼ ਪੈ ਰਹੀ ਸੀ ਫਰੀਦਕੋਟ?
ਨਹੀਂ ਨਹੀਂ, ਸੁਬਾਹ ਗਏ ਸੀ ਤੜਕੇ ਤੜਕੀ,
ਅੱਛਾ, ਉਦੋਂ ਲਾਏ ਨਹੀਂ ਕੱਪੜੇ ਆ ਕੇ?
ਸਿੱਧਾ ਹੀ ਮੈਂ ਇੱਧਰ ਆਇਆ
ਅੱਛਾ, ਦੁਪਹਿਰੇ ਧੁੱਪ ਨਿਕਲ ਆਈ ਸੀ ਯਾਰ।
ਤੇ ਮੈਂ ਪਤਾ ਹੀ ਨਹੀਂ, ਫਿਰ ਮੋਟਰਸਾਈਕਲ ਚਲਾਉਂਦਾ ਸੀ, ਮੈਂ ਇੱਧਰ ਹੀ ਆ ਗਿਆ ਸਿੱਧਾ।
ਤੂੰ ਤਾਂ ਪਾਰਟੀ ਤੇ ਜਾਣਾ ਹੈ ਨਾ? ਠੀਕ ਆ। ਤੇ ਲੜਾਈ ਵਾਲੀ ਨਹੀਂ ਨਾ ਕਰਦਾ ਤੂੰ ਤੇ ਇਹਦਾ ਇੱਕ ਅੱਧਾ ਕੋਟ ਕਾਟ ਪਾੜ ਗਿਆ ਬੰਦਾ ਦੂਜਾ ਪਾ ਲੈਂਦਾ ਥੱਲੇ ਦੀ।
ਨਹੀਂ ਹੋ ਜਾਂ ਤਾਂ ਲੜ ਲਾਂਗੇ, ਨਹੀਂ ਤਾਂ ਨਾ ਸੀ।
ਪਹਿਲਾਂ ਬੋਲੀ ਦਾ ਨਹੀਂ, ਫੇਰ ਪਿੱਛੇ ਹਟੀ ਦਾ ਨਹੀਂ ਜਦੋਂ ਪੰਗਾ ਪੈ ਜਾਵੇ ਹੈ।
ਹਾਂਜੀ ਹਾਂਜੀ ਹਾਂਜੀ।
ਇਹਨਾਂ 'ਚ ਕਿਹੜਾ ਪੰਗੇ ਪੁੰਗੇ ਪਾਉਂਦਾ ਤੁਹਾਡੇ 'ਚੋਂ
ਹਾਂ, ਪੰਗੇ ਦਾ ਬਸ ਸਾਰੀ ਹੈ ਜੀ।
ਸਭ ਤੋਂ ਵੱਧ ਪੰਗੇ? ਵਾਕਈ ਆਹੀ ਲੱਗਦਾ ਹੈ ਨਾ, ਕਰੀਏ ਤੇ ਲਿਵੀ ਕੈਮਰਾ। ਸਭ ਤੋਂ ਵੱਧ ਪੰਗੇ ਬਾਜ਼ ਲੱਗਦਾ। ਸਭ ਤੋਂ ਵੱਧ ਸ਼ਰੀਫ ਕਿਹੜਾ ਤੁਹਾਡੇ? ਕਿਹੜਾ ਉਹ? ਹਾਂ ਬਈ ਉਹ ਵੀ ਲੱਗਦਾ ਬੰਦਾ ਤੇ ਆ ਵੀ। ਇੱਧਰ ਇੱਧਰ ਕਰੀ।
ਵੀ ਕਹੂਗਾ ਭੈਣੇ ਮੈਂ ਸਲਵਾਰ।
ਮੈਂ ਤੇ ਆਹ ਬੰਦਾ ਵੀ ਇਧਰ ਕਦੀ ਆਹ ਵੀ ਬੰਦਾ ਸ਼ਰੀਫ ਲੱਗਦਾ ਯਾਰ, ਵਾਕਈ ਬੰਦਾ ਸ਼ਰੀਫ ਆ। ਕੀ ਹਾਲ ਹੈ ਵੀਰੇ?
ਵਧੀਆ ਵਧੀਆ, ਤੁਸੀਂ?
ਤੁਹਾਡਾ ਕੀ ਨਾਮ ਹੈ ਵੀਰੇ?
ਸੁਖਮਨ।
ਹੈ?
ਸੁਖਮਨ ਸਮੀਰ।
ਮੈਨੂੰ ਪਹਿਲਾਂ ਸੁਣਿਆ ਸੁਖਮਨ, ਮੈਂ ਕਿਹਾ ਸ- ਸੌਖਾ ਕਰਤਾ ਸਮੀਰ। ਤੇ ਕੀ ਨਾਮ ਤੁਹਾਡਾ, ਕੀ ਕੰਮ ਕਰਨਾ ਚਾਹੁੰਦੇ ਹੋ?
ਹਾਂ, ਸੌਖਾ ਹੀ ਸੀ ਫਿਰ। ਬਾਹਰ ਹੀ ਆ।
ਤੁਹਾਡਾ ਨਾਮ ਸੁਖਮਨ ਵੀ ਆ ਤੇ ਸਮੀਰ ਵੀ ਆ। ਬੜਾ ਕਨਫਿਊਜ਼ ਹੋਇਆ ਨਾਮ ਦੱਸਦੇ, ਪਹਿਲਾਂ ਕਹਿੰਦਾ ਸੁਖਮਨ ਸੁਖਮਨ, ਬਾਅਦ ਕਹਿੰਦਾ ਸਮੀਰ। ਜੇ ਮੈਂ ਇੱਕ ਵਾਰੀ ਹੋਰ ਪੁੱਛ ਲੈਂਦਾ ਬਾਈ ਨੇ ਕਿ ਸੁੱਖਾ। ਸੌਰੀ ਬ੍ਰਦਰ ਯਾਰ, ਗੁੱਸਾ ਤਾਂ ਨਹੀਂ ਕਰਦਾ?
ਗੁੱਸਾ ਕੀਤਾ ਹੁੰਦਾ ਤਾਂ ਫਿਰ ਸੁਣੀਏ ਸੀ।
ਮੈਨੂੰ ਲੱਗਦਾ ਯਾਰ ਬੰਦੇ ਸਾਰੇ ਇੱਕੋ ਟੀਮ ਦੇ ਬੈਠੇ ਤੇ ਮੈਂ ਘਰੇ ਵੀ ਜਾਣਾ, ਮੇਰੇ ਪੌੜ ਕਹਿੰਦੇ ਫੜ ਲੈਣ ਮੈਨੂੰ। ਤੇ ਤੁਹਾਡਾ ਕੀ ਗੋਲ ਹੈ ਅੱਗੇ ਵੀਰੇ?
ਬਾਹਰ ਹੀ ਆ ਨਾ।
ਬਾਹਰ ਹੀ ਜਾਣਾ, ਕਿਹੜੀ ਕੰਟਰੀ?
ਆਸਟ੍ਰੇਲੀਆ।
ਆਸਟ੍ਰੇਲੀਆ। ਕੋਈ ਫੈਮਿਲੀ ਉੱਥੇ ਹੈਗੀ, ਕੋਈ ਯਾਰ ਬੇਲੀ? ਅੱਗੇ ਵਾਲੇ ਯਾਰ ਮੇਰੀ ਬਾਂਹ ਥੱਕ ਗਈ।
ਭਰਾ ਹੈ, ਭਰਾ ਹੈਗਾ।
ਭਰਾ ਹੈਗਾ, ਕੀ ਕੰਮ ਕਰਦਾ ਉਹ?
ਉਹ ਉੱਥੇ ਰੈਸਟੋਰੈਂਟ 'ਚ।
ਕਿਹੜੇ ਕੀ ਕੰਮ ਕਰਦਾ? ਸ਼ੈਫ ਵਾ? ਕੀ ਬਾਤ ਹੈ ਯਾਰ, ਵਧੀਆ। ਮੈਂ ਵੀ ਸ਼ੈਫ ਹਾਂ।
ਵਧੀਆ ਹੈਗਾ।
I am a biggest very I am very big ਹਲਵਾਈ।
ਕਿਆ ਬਾਤ ਹੈ।
ਤੁਹਾਡਾ ਕੀ ਸ਼ੌਕ ਹੈ, ਤੁਸੀਂ ਬਾਹਰ ਜਾ ਕੀ ਕੰਮ ਕਰੋਗੇ? ਕੰਮ ਤਾਂ ਕਰਨਾ ਹੀ ਪੈਣਾ।
ਉਹ ਤਾਂ ਕਰਨੇ ਮੈਨੂੰ ਉੱਥੇ ਆ ਕੇ ਪਤਾ ਲੱਗੇਗਾ।
ਉੱਥੇ ਆ ਕੇ ਸੋਚੇਗਾ। ਠੀਕ ਹੈ ਯਾਰ, ਸਹੀ ਹੈ, ਸਹੀ ਹੈ ਯਾਰ। ਤੇ ਇਹਨਾਂ ਚੋਂ ਆਹ ਬੰਦਾ ਸ਼ਰੀਫ, ਆਪਾਂ ਇਹਨੂੰ ਪੁੱਛਦੇ ਆ, ਇਹਨਾਂ ਚੋਂ ਆਹ ਬੰਦੇ ਸਭ ਤੋਂ ਚੰਗੀ ਆਦਤ ਕਿਹੜੀ ਹੈ?
ਵੀਰੇ ਪਤਾ ਨਹੀਂ ਆਪਾਂ ਨੂੰ।
ਕਿਹਨੂੰ ਜਾਣਦੇ ਨੇ ਤੁਸੀਂ? ਕਿਹਨੂੰ ਕਿਹਨੂੰ ਜਾਣਦੇ? ਉਹ ਹੀ ਦੱਸਦੇ ਆ ਵੀਰੇ ਦੀ।
ਵੀਰੇ ਆਪਾਂ ਸ਼ਾਇਦ ਪਹਿਲੀ ਵਾਰੀ ਮਿਲੇ ਸਾਰਿਆਂ ਨੂੰ, ਇੱਕ ਦੋ ਹੈਗੇ ਜਿਹੜੇ ਕਲਾਸ 'ਚ ਹੈਗੇ ਆਪਣੇ।
ਵੱਡੇ ਬੋਏ ਨੂੰ ਪੱਕੇ ਜਾਣਦਾ ਹੋਵੇਗਾ, ਚੰਗੀ ਆਦਤ ਦੱਸ ਦੇ।
ਸਾਡੀ ਕਲਾਸ ਹੀ ਹੈ।
ਚੰਗੀ ਆਦਤ ਵੀਰੇ ਦੱਸ ਨਹੀਂ ਸਕਦੇ ਇੱਥੇ।
ਚੰਗੀ ਤਾਂ ਦੱਸ ਹੀ ਸਕਦਾ, ਮੈਂ ਗੰਦੀ ਨਹੀਂ ਪੁੱਛਿਆ, ਚੰਗੀ ਆਦਤ ਪੁੱਛਿਆ।
ਉਹ ਵੀ ਚੰਗੀ ਵੀ ਨਹੀਂ ਦੱਸ ਸਕਦੇ ਇਹਦੀ ਤਾਂ।
ਦੱਸ ਦੇ ਯਾਰ, ਚੰਗੀ ਦੱਸ ਦੇ ਫਿਰ।
ਵੀਰੇ ਇਹਨਾਂ ਤੋਂ ਪੁੱਛੋ ਜੀ, ਇਹਨਾਂ ਤੋਂ ਪੁੱਛੋ, ਇਹਨਾਂ ਤੋਂ।
ਬ੍ਰਦਰ, Give me some hint bro.
ਵੱਡੇ ਬੋਏ ਨੇ।
ਇਹਦਾ ਅਸੀਂ ਬਿਜ਼ਨਸ ਦੱਸ ਸਕਦੇ ਹਾਂ ਜੀ।
ਦੱਸ ਦੇ ਬਿਜ਼ਨਸ।
ਕਲਰ ਟ੍ਰੇਡਿੰਗ ਕਰਦਾ ਜੀ।
ਕਲਰ ਯਾਰ ਇਹ ਕਲਰ ਟ੍ਰੇਡਿੰਗ ਵਾਲਾ ਜੂਆ ਟਾਈਪ ਜੀ ਹੈ ਕਿ ਸਹੀ ਹੈ ਕੰਮ?
ਕਲਰ ਟ੍ਰੇਡਿੰਗ। ਉਹ ਤੋਂ ਨਹੀਂ ਪੁੱਛੋ ਜੀ, ਉਹੀ ਕਰਦਾ।
ਹੈ ਬ੍ਰਦਰ, ਇੱਧਰ ਹੀ ਯਾਰ ਭੱਜ ਕੇ ਟੇਬਲ ਤੋਂ ਵੀ ਆਇਆ।
ਭੱਜ ਗਏ। ਪੱਥਰ ਦੇ ਡੇਗੀ ਟੇਬਲ ਤੋੜ।
ਆਗ ਨਾ ਭੋਰ ਵਾਇਰਲ ਹੋ ਜਾਏਗਾ।
ਬ੍ਰਦਰ ਯਾਰ ਇਹ ਕਲਰ ਟ੍ਰੇਡਿੰਗ ਜੂਆ ਟਾਈਪ ਆ ਕਿ ਸਹੀ ਚੀਜ਼ ਆ?
ਜੂਆ ਟਾਈਪ ਹੀ ਹੈ।
ਜੂਆ ਟਾਈਪ ਆ। ਕਿੰਨੇ ਕੁ ਪੈਸੇ ਜਿੱਤਿਆ ਹਾਰਿਆਂ ਚ?
ਕਦੇ ਨਹੀਂ ਆ ਰਿਹਾ।
ਹਾਰਿਆ ਨਹੀਂ।
ਠੀਕ ਹੈ।
ਨਹੀਂ ਸਹੀ ਆ ਬਾਬਾ, ਸੋ ਘੈਂਟ ਰਹੇ ਕੰਮ ਤੈਨੂੰ।
ਪਰ ਇਹ ਆ, ਇਹਨੂੰ ਓਕੂਪੇਸ਼ਨ ਨਹੀਂ ਬਣਾ ਸਕਦੇ ਆਪਾਂ।
ਹਾਂ ਬਿਲਕੁਲ ਸਹੀ ਗੱਲ ਆ।
ਇਹਦੇ ਮਨ ਖਰਚੇ ਕਰਨੇ ਹੁੰਦੇ, ਉਹ ਰਸ ਵਧੀਆ।
ਹੈਂ ਠੀਕ ਹੈ ਯਾਰ, ਸਹੀ ਹੈ। ਕੀ ਹਾਲ ਆ ਵੱਡੇ ਬੋਈ? ਤੈਨੂੰ ਗਿਫਟ ਕਿਹਨੇ ਕਿਹਨੇ ਦਿੱਤਾ ਦੱਸ? ਕੀ ਕੀ ਦਿੱਤਾ ਗਿਫਟ? ਹੈ ਕਿੱਥੇ ਹੈ ਗਿਫਟ? ਮਾਂ ਦੇ ਪੁੱਤ ਬਰਥਡੇ ਤੇ ਤਾਂ ਆ ਗਏ ਆ, ਗਿਫਟ ਲਿਆਂਦੇ ਨੇ ਫ੍ਰੀ ਦਾ, ਖਾਣ ਆ ਗਏ ਖਾਣ ਸੂਰੇ ਆ। ਢਿੱਡ ਜਾਵੇ ਮੂਹਰੇ ਨੱਕ ਚੌੜਾ ਕਰਕੇ ਬੈਠਾ ਕਿੱਡਾ। ਤੂੰ ਵੀ ਸਾਲਾ ਹੱਸਣਾ, ਤੂੰ ਵੀ ਢਿੱਡ ਲਈ ਨਾ ਜੀ
ਜ਼ਿਆਦਾ ਨਹੀਂ ਕਿਰਨ।
ਚੰਗਾ ਬ੍ਰਦਰ, ਸਾਰਿਆਂ ਨੇ ਇੱਕ ਵਾਰੀ ਕਹਿ ਦੋ ਚੈਨਲ ਸਬਸਕ੍ਰਾਈਬ ਕਰੋ ਇਕੱਠੇ, ਸਬਸਕ੍ਰਾਈਬ। ਹਾਂ ਠੀਕ ਆ, BOPARAI talk show.
Boparai talk show.
ਹਾਂ ਬਹੁਤ ਬਹੁਤ thank you brother ਤੁਹਾਡਾ ਸਾਰਿਆਂ ਦਾ ਯਾਰ।